ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਫਲ ਜਨਮ ਜਿਨਾ ਸਤਿਗੁਰ ਪਾਇਆ, ਦੂਜਾ ਭਾਉ ਗੁਰ ਸ਼ਬਦ ਜਲਾਇਆ। ਏਕੋ ਰਵ ਰਹਾ ਘਟ ਅੰਤਰ, ਮਿਲ ਸਤ ਸੰਗਤ ਹਰ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਉਚਾਰਨ ਕੀਤੀਆਂ ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਸੌ ਉਨੱਤੀ ਅੰਗ ਤੇ ਸੁਭਾਇਮਾਨ ਹਨ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਜੋ ਉਪਦੇਸ਼ ਦੇ ਰਹੇ ਹਨ, ਸਾਨੂੰ ਜੋ ਸਿੱਖਿਆ ਦੇ ਰਹੇ ਹਨ, ਆਓ ਇਸ ਦੀ ਵਿਚਾਰ ਕਰੀਏ। ਸਫਲ ਜਨਮ ਜਿਨ੍ਹਾਂ ਸਤਿਗੁਰ ਪਾਇਆ, ਜਿਨ੍ਹਾਂ ਨੇ ਸਤਿਗੁਰੂ ਦੀ ਸਿੱਖਿਆ ਸਿੱਖਿਆ ਲੈ ਲਈ ਹੈ, ਉਹਨਾਂ ਉਹਨਾਂ ਦਾ ਮਨੁੱਖਾ ਜਨਮ ਫਿਰ ਕਾਮਯਾਬ ਹੋ ਗਿਆ ਹੈ, ਸਫਲ ਹੋ ਗਿਆ ਹੈ। ਮੇਰੇ ਮਨ ਨੇ ਆਪਣੇ ਮਨ ਦੀ ਮੱਤ ਨੂੰ ਤਿਆਗ ਕੇ ਗੁਰੂ ਦੀ ਮੱਤ ਲੈ ਲਈ ਹੈ, ਹੁਣ ਗੁਰੂ ਦੀ ਸਿੱਖਿਆ ਲੈ ਲਈ ਹੈ। ਹੁਣ ਮੇਰਾ ਜੋ ਮਨੁੱਖਾ ਜਨਮ ਸੀ ਉਹ ਕਾਮਯਾਬ ਹੋ ਗਿਆ ਹੈ, ਸਫਲਾ ਹੋ ਗਿਆ ਹੈ। ਦੂਜਾ ਭਾਉ ਗੁਰ ਸ਼ਬਦ ਜਲਾਇਆ। ਹੁਣ ਮੇਰੇ ਮਨ ਨੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ, ਗੁਰੂ ਦੀ ਵਿਚਾਰ ਸੁਣ ਕੇ ਮੇਰੇ ਅੰਦਰ ਜੋ ਮੋਹ ਦਾ ਪਸਾਰਾ ਸੀ, ਮੋਹ ਦਾ ਪਿਆਰ ਸੀ, ਮਾਇਆ ਦਾ ਮੋਹ ਸੀ, ਜੋ ਮਾਇਆ ਦਾ ਪਿਆਰ ਸੀ, ਉਹ ਸੜ ਗਿਆ ਹੈ। ਜੋ ਮੇਰਾ ਕਿਸੇ ਪ੍ਰਤੀ ਦੇਖਣ ਦਾ ਨਜ਼ਰੀਆ ਗਲਤ ਸੀ, ਮੇਰਾ ਕਿਸੇ ਪ੍ਰਤੀ ਸੁਣਨ ਦਾ ਨਜ਼ਰੀਆ ਗਲਤ ਸੀ, ਮੈਂ ਕਿਸੇ ਪ੍ਰਤੀ ਗਲਤ ਸੋਚਦਾ ਸੀ, ਉਹ ਹੁਣ ਮੇਰਾ ਦੇਖਣ ਦਾ, ਸੁਣਨ ਦਾ, ਸੋਚਣ ਦਾ ਜੋ ਨਜ਼ਰੀਆ ਸੀ, ਉਹ ਗੁਰੂ ਦੀ ਸ਼ਬਦ ਨਾਲ ਜੁੜਿਆ, ਗੁਰੂ ਦੀ ਸ਼ਬਦ ਦੀ ਵਿਚਾਰ ਕਰਿਆ ਹੁਣ ਸੋਹਣਾ ਹੋ ਗਿਆ ਹੈ, ਵਧੀਆ ਹੋ ਗਿਆ ਹੈ। ਏਕੋ ਰਵ ਰਹਿਆ ਘਟ ਅੰਤਰ, ਮਿਲ ਸਤ ਸੰਗਤ ਹਰ ਗੁਣ ਗਾਵਣਿਆ। ਜਦੋਂ ਮੈਂ ਮਿਲ ਕੇ ਸੱਚ ਦੀ ਸੰਗਤ ਕੀਤੀ, ਮੈਨੂੰ ਪਰਮਾਤਮਾ ਦੇ ਗੁਣਾਂ ਦੀ ਸਮਝ ਆ ਗਈ ਕਿ ਪਰਮਾਤਮਾ ਮੇਰੇ ਨਿਜ ਘਰ ਹਿਰਦੇ ਵਿੱਚ ਹੀ ਵਸ ਰਿਹਾ ਹੈ। ਹੁਣ ਮੈਂ ਹਰ ਹਰ ਟਾਈਮ ਪਰਮਾਤਮਾ ਦੇ ਗੁਣ ਗਾਉਂਦਾ ਹਾਂ, ਗੁਰੂ ਦੀ ਸਿੱਖਿਆ ਅਨੁਸਾਰ ਚੱਲਦਾ ਹਾਂ। ਹੁਣ ਮੇਰਾ ਦੂਜੇ ਜੋ ਦੂਜੇ ਪ੍ਰਤੀ ਜੋ ਸੋਚਣੀ ਦਾ ਢੰਗ ਸੀ, ਉਹ ਵੀ ਵਧੀਆ ਹੋ ਗਿਆ। ਜੋ ਮੇਰਾ ਮੇਰੇ ਮਨ ਦੇ ਮੰਦੇ ਵਿਚਾਰ ਸੀ, ਉਹ ਵੀ ਸੋਹਣੇ ਹੋ ਗਏ ਹਨ। ਜੋ ਮੇਰਾ ਦੂਜੇ ਪ੍ਰਤੀ ਦੇਖਣ ਦਾ, ਸੁਣਨ ਦਾ ਨਜ਼ਰੀਆ ਗਲਤ ਸੀ, ਉਹ ਵੀ ਠੀਕ ਹੋ ਗਿਆ ਹੈ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਗੁਰਬਾਣੀ ਦੀਆਂ ਤੁਕਾਂ ਦਾ, ਗੁਰਬਾਣੀ ਦੇ ਸ਼ਬਦ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।